ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਲੱਗੇ ਹਾਂ Gold Silver Ratio ਦੀ। ਇੱਕ ਐਸਾ ਇੰਡੀਕੇਟਰ ਜਿਸ ਨਾਲ ਪਤਾ ਚੱਲਦਾ ਹੈ ਕਿ Gold, ਇੱਕ ਐਸਾ ਇੰਡੀਕੇਟਰ ਜਿਸ ਨਾਲ ਪਤਾ ਲੱਗਦਾ ਹੈ ਕਿ Gold ਮਹਿੰਗਾ ਹੈ ਜਾਂ Silver ਸਸਤਾ ਹੈ। ਅਤੇ ਸਭ ਤੋਂ ਵੱਡਾ ਸਵਾਲ, ਕੀ Gold ਛੱਡ ਕੇ Silver ਖਰੀਦਣਾ ਚਾਹੀਦਾ ਹੈ? ਵੀਡੀਓ ਅੰਤ ਤੱਕ ਦੇਖੋ ਕਿਉਂਕਿ ਡਾਟਾ ਬਹੁਤ ਇੰਪੋਰਟੈਂਟ ਹੈ। Gold Silver Ratio ਕੀ ਹੁੰਦਾ ਹੈ? Gold Silver Ratio ਦਾ ਮਤਲਬ ਹੈ 1 ਔਂਸ Gold ਕਿੰਨੇ ਔਂਸ Silver। ਉਦਾਹਰਨ, ਜੇ Gold $2000 ਹੈ, Silver $25 ਹੈ, ਰੇਸ਼ੋ 80। ਰੇਸ਼ੋ ਜਿੰਨਾ ਵੱਧ ਹੋਵੇਗਾ, Silver ਉਨਾ ਸਸਤਾ। ਰੇਸ਼ੋ ਜਿੰਨਾ ਘੱਟ ਹੋਵੇਗਾ, Silver ਉਨਾ ਹੀ ਮਹਿੰਗਾ। 1980 ਦੇ ਟਾਈਮ ਵਿੱਚ ਚੱਲਦੇ ਹਾਂ। 1980 ਟਾਈਮ Silver ਦਾ ਗੋਲਡਨ ਟਾਈਮ ਸੀ। 1980 ਵਿੱਚ Gold Silver Ratio ਲਗਭਗ 15 ਦੇ ਨੇੜੇ ਸੀ। Silver ਨੇ ਹਿਸਟਰੀਕਲ ਹਾਈ ਬਣਾਇਆ ਸੀ। ਉਸ ਸਮੇਂ Silver ਨੇ Gold ਨਾਲੋਂ ਕਈ ਗੁਣਾ ਵਧੀਆ ਰਿਟਰਨ ਦਿੱਤੇ। Silver ਬਹੁਤ ਓਵਰ ਪਰਫੋਰਮ ਕਰ ਰਿਹਾ ਸੀ। ਇਸ ਦਾ ਮਤਲਬ ਰੇਸ਼ੋ ਘੱਟ, Silver ਮਹਿੰਗਾ। 1990 ਤੋਂ 2000 Gold strong, Silver weak. Ratio 80 ਤੇ 60 ਦੇ ਵਿਚਕਾਰ ਰਿਹਾ। Gold ਸੇਫਰ ਐਸੈਟ ਬਣਿਆ। ਇਸ ਟਾਈਮ Silver under ਵੈਲਿਊਡ ਸੀ, ਪਰ ਪੇਸ਼ੈਂਸ ਚਾਹੀਦੀ ਸੀ ਜੇ ਉਸ ਟਾਈਮ ਕੋਈ ਬਾਏ ਕਰ ਲੈਂਦਾ। 2008 ਦੇ ਵਿੱਚ ਤੋਂ 2008 crisis and 2011 silver boom. 2008 financial crisis ਵਿੱਚ ਰੇਸ਼ੋ 80 ਤੋਂ ਉੱਪਰ ਚਲਾ ਗਿਆ, Silver ਬਹੁਤ ਸਸਤਾ ਹੋ ਗਿਆ। ਫਿਰ 2011 ਵਿੱਚ ਰੇਸ਼ੋ ਵਾਪਸ 30-35 ਤੱਕ ਆ ਗਿਆ। Silver ਐਕਸਪਲੋਸਿਵ ਰੈਲੀ ਦਿੱਤੀ। ਜਿਨ੍ਹਾਂ ਨੇ ਹਾਈ ਰੇਸ਼ੋ 'ਤੇ Silver ਬਾਏ ਕੀਤਾ, ਉਹਨਾਂ ਨੇ ਬਹੁਤ ਵਧੀਆ ਰਿਟਰਨ ਬਣਾਏ। 2020 ਤੋਂ 2024, 2020 ਦੇ ਵਿੱਚ ਕੋਵਿਡ ਦੇ ਟਾਈਮ Gold Silver Ratio 100 plus ਤੱਕ ਚਲਾ ਗਿਆ। ਇਤਿਹਾਸਕ ਤੌਰ 'ਤੇ ਇਹ ਲੈਵਲ ਹੈ। ਅੱਜ ਦੇ ਟਾਈਮ ਵਿੱਚ ਰੇਸ਼ੋ ਅਜੇ ਵੀ 60 ਤੇ 80 ਦੀ ਰੇਂਜ ਵਿੱਚ ਹੈ। ਹਿਸਟਰੀ ਦੇ ਮੁਤਾਬਕ Silver ਅਜੇ ਵੀ Gold ਨਾਲੋਂ ਅੰਡਰ ਵੈਲਿਊਡ ਹੈ ਲੱਗਦਾ ਹੈ। ਕੀ ਹੁਣ Gold ਨਹੀਂ Silver ਬਾਏ ਕਰੀਏ? ਡਾਟਾ ਕੀ ਕਹਿੰਦਾ ਹੈ? ਲੌਂਗ ਟਰਮ ਵਿੱਚ ਹਾਈ ਰੇਸ਼ੋ ਦੇ ਟਾਈਮ ਵਿੱਚ Silver Gold ਨਾਲੋਂ ਵਧੀਆ ਬੈਟਰ ਪਰਫੋਰਮ ਕਰਦਾ ਆਇਆ ਹੈ। ਪਰ ਧਿਆਨ ਰਹੇ, Silver ਵੋਲੇਟਾਈਲ ਹੈ, ਸ਼ਾਰਟ ਟਰਮ ਸਵਿੰਗ ਸਟਰੋਂਗ ਹੁੰਦੇ ਹਨ। Gold ਸੇਫਟੀ ਦਿੰਦਾ ਹੈ, Silver ਗਰੋਥ।
ਪ੍ਰੋਟੈਕਸ਼ਨ ਦਿੰਦਾ ਹੈ। ਸਮਾਰਟ ਇਨਵੈਸਟਰ ਦੋਨੋਂ ਬੈਲੈਂਸ ਕਰਦਾ ਹੈ, ਰੇਸ਼ੋ ਦੇ ਬੇਸਿਸ ਤੇ ਡਿਸੀਜਨ ਲੈਂਦਾ ਹੈ। ਇਹ ਵੀਡੀਓ ਸਿਰਫ ਐਜੂਕੇਸ਼ਨ ਲਈ ਹੈ। ਇਨਵੈਸਟਮੈਂਟ ਕਰਨ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰੋ। ਧੰਨਵਾਦ।